ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਚਾਰ ਵਜੇ ਆਪਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਸੀਗਾ ਤੇ ਹੁਣ ਡੱਲੇਵਾਲ ਸਾਹਿਬ ਕੋਲ ਆਏ ਆ। ਜੰਗ ਜਾਰੀ ਹੈ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਾਈ ਬੈਠਿਆ ਪਾਰਕ ਹਸਪੀਟਲ ਤੇ। ਤੇ ਬੇਨਤੀ ਆ ਭਾਈ ਸਾਰਿਆਂ ਨੂੰ, ਪਿੱਛੇ ਨਹੀਂ ਹਟਣਾ, ਕੋਈ ਜੇਲ੍ਹਾਂ ਸਾਨੂੰ ਨਹੀਂ ਰੋਕ ਸਕਦੀਆਂ। ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਂ ਹੀ। ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ, ਆਪਣੀ ਕੌਮ ਲਈ। ਬੇਨਤੀ ਆ ਭਾਈ, ਪਿੱਛੇ ਨਹੀਂ ਹਟਣਾ। ਦੇਖੋ ਇਹਨਾਂ ਵੱਲ, ਦੇਖੋ ਉਹਨਾਂ ਵੱਲ ਜਿਹੜੇ ਜੇਲ੍ਹਾਂ ਕੱਟ ਕੇ ਆਏ ਨੇ, ਉਹ ਨਹੀਂ ਦਬੇ ਕਿਸੇ ਤੋਂ, ਹੈਨਾ। ਸਰਕਾਰਾਂ ਦੇ ਇੰਨੇ ਇੰਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਂਗੇ ਪਿੱਛੇ? ਜਿਹੜੇ ਵੀ ਕੋਲ ਆਉਂਦੀ ਆ ਫੋਰਮਾਂ ਦੀ, ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਨਾ, ਆਪਾਂ ਨੇ ਪਿੱਛੇ ਨਹੀਂ ਹਟਣਾ। ਆਪਾਂ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ, ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ, ਜੋ ਵੀ ਕਹਿਣਗੇ ਉਵੇਂ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।